ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਜਿਹੜੀ ਮਸਜਿਦ ਹੈ, ਇਹ ਕੁੜੀ ਵਾਸਤੇ ਬਣਾਈ ਸੀ। ਉਹ ਉਹਨਾਂ ਨੂੰ ਕੋਈ ਕੁੜੀ ਚੰਗੀ ਲੱਗਦੀ ਸੀ। ਇਹ ਆ ਜੀ ਤੁਹਾਡੇ ਸਾਹਮਣੇ ਦਿੱਲੀ ਗੇਟ, ਚੈੱਕ ਕरें ਜ਼ਰਾ ਦਿੱਲੀ ਗੇਟ ਕੋ।
ਇਹ ਤਾਂ ਬਰਾਊਨ ਚਿੜੀਆਂ।
ਆਹੋ, ਇਹ ਤਾਂ ਦੂਜੀਆਂ ਚਿੜੀਆਂ ਵਿਚਾਰੀਆਂ ਨਾਲ ਕਿੰਨਾ ਧੱਕਾ ਕਰ ਰਹੇ। ਇਹ ਚਾਹੁੰਦੇ ਆ ਨਾ ਵੀ ਸਾਨੂੰ ਦਿਓ ਪੈਸੇ, ਅਸੀਂ ਛੱਡ ਦਾਂਗੇ ਵਿੱਚੋਂ।
ਅੱਛਾ।
ਸਿੱਖਾਂ। ਬਹੁਤ ਹਾਂ।
ਸਿੱਖ ਘੈਂਟ ਹੁੰਦੇ ਆ। ਸਿੱਖ ਘੈਂਟ
ਇਹ ਬਹੁਤ ਅੱਛੇ ਹੁੰਦੇ। ਸਿੱਧੂ ਮੂਸੇਵਾਲਾ ਬ੍ਰਾਂਡ ਹੈ।
ਹਾਰਡ ਸਾਰੇ ਉੱਥੋਂ ਦੇ।
ਤੁਹਾਡੇ ਤੇ ਇੰਡੀਆ ਦੇ ਫੁੱਲ।
ਲਓ ਜੀ, ਗਲੀ ਸੁਰਜਨ ਸਿੰਘ, ਆਓ ਚੱਲੀਏ। ਆ ਗਿਆ ਉਸਮਾਨ ਕੀ ਬੈਠਕ, ਆ ਬੈਠਕ ਬਣੀ। ਸੋ ਚਾਰ ਮੰਜ਼ਿਲਾ ਇਮਾਰਤ ਹੈ ਜੀ, ਤੇ ਇਹ ਤਾਂ ਥੱਲੇ ਉੱਪਰੋਂ ਤੱਕ ਜਦੋਂ ਪਾਣੀ ਭਰਦੇ ਹੁੰਦੇ ਸੀ ਤੇ ਤਾਂ ਬਾਲਟੀ ਜਾਂਦੀ ਸੀ।
ਤੇ ਮਸਜਿਦ ਵਜ਼ੀਰ ਖਾਨ ਦੀ ਪਲੈਨਿੰਗ ਵੀ ਇੱਥੇ ਬੈਠ ਕੇ ਕੀਤੀ ਗਈ ਹੈ। ਇਹ ਫਵਾਰਾ ਹੈ ਜੀ, ਇਹਦੀ ਵਜ੍ਹਾ ਤੋਂ ਇਸ ਜਗ੍ਹਾ ਦਾ ਨਾਮ ਫਵਾਰਾ ਬੈਠਕ ਰੱਖਿਆ ਗਿਆ ਹੈ। ਤੇ ਇੱਥੇ ਇੱਕ ਖੜਾ ਮੁਲਾਜ਼ਮ ਇਹਨੂੰ ਇਸ ਤਰ੍ਹਾਂ ਚਲਾ ਰਿਹਾ ਹੁੰਦਾ ਸੀ, ਤੁਸੀਂ ਦੇਖ ਸਕਦੇ ਹੋ। ਜੀ ਸਰਦਾਰ ਜੀ, ਹਵਾ ਆ ਰਹੀ ਹੈ? ਤੇ ਇਸ ਤਰ੍ਹਾਂ ਚਲੋ ਠੀਕ ਹੈ, ਆਓ ਜ਼ਰਾ ਬੈਠੋ, ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਦਾ ਕਲਾਮ ਸੁਣਾਉਂਦੇ ਹਾਂ। ਨੱਕ ਵਿੱਚ ਸੋਹਣੀ ਨਥਲੀ ਪਾਈ ਤੇ ਕੰਨ ਵਿੱਚ ਪਾਈਆਂ ਡੰਡੀ।
ਇਹ ਆ ਜੀ ਤੁਹਾਡੇ ਸਾਹਮਣੇ ਦਿੱਲੀ ਗੇਟ, ਚੈੱਕ ਕरें ਜ਼ਰਾ ਦਿੱਲੀ ਗੇਟ ਕੋ, ਫੜ ਕੇ ਦਿਖਾਤੇ हैं ਦਿੱਲੀ ਗੇਟ ਆਪਕੋ। ਲਓ ਜੀ, ਦਿੱਲੀ ਗੇਟ ਦੇ ਅੰਦਰ ਖੜੇ ਆ। ਆਹ ਜਗ੍ਹਾ ਤੇ ਆਹ ਟੂਰਿਜ਼ਮ ਆਫਿਸ ਬਣਿਆ ਹੋਇਆ। ਜੇ ਤੁਸੀਂ ਪੂਰਾ ਐਕਸਪਲੋਰ ਕਰਨਾ ਚਾਹੁੰਦੇ ਆ ਤਾਂ ਇੱਥੇ ਤੁਸੀਂ ਗਾਈਡ ਲੈ ਸਕਦੇ ਆ। ਚੈੱਕ ਕਰੋ ਜੀ, ਲੱਖਾਂ ਦੀ ਸੰਗਤ 'ਚ ਕਹਿੰਦੇ ਸਰਦਾਰ ਕੱਲਾ ਦਿਖਦਾ, ਤੇ ਇੱਥੇ ਸਾਡੇ ਸਰਦਾਰ ਜੀ ਕੱਲੇ ਤੁਰੇ ਜਾਂਦੇ ਆ ਇੰਨੀ ਭੀੜ 'ਚ। ਲਓ ਜੀ, ਪਹੁੰਚ ਗਏ ਆ ਉਸ ਮਸਜਿਦ ਦੇ ਵਿੱਚ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਮੁਸਲਮਾਨ ਵੀਰਾਂ ਵਾਸਤੇ ਬਣਵਾਈ ਸੀਗੀ। ਤੇ ਦੇਖੋ ਰਸ਼ ਲੱਗਿਆ ਇੱਥੇ। ਹਾਂਜੀ, WAZIR KHAN MASJID, ਵਜ਼ੀਰ ਖਾਨ।
ਵਜ਼ੀਰ ਖ਼ਾਨ ਮਸਜਿਦ ਤੁਸੀਂ ਤਸਵੀਰ ਵਜ਼ੀਰ ਖਾਨ, ਵਜ਼ੀਰ ਖਾਨ। ਤੁਸੀਂ ਇੱਥੋਂ ਵੇਖ ਲਵੋ, ਫਿਰ ਅੰਦਰ ਚੱਲਨੇ ਆਇਓ।
ਇਹ ਤਾਂ ਬਰਾਊਨ ਚਿੜੀਆਂ।
ਆਹੋ, ਇਹ ਤਾਂ ਦੂਜੀਆਂ ਚਿੜੀਆਂ ਵਿਚਾਰੀਆਂ ਨਾਲ ਕਿੰਨਾ ਧੱਕਾ ਕਰ ਰਹੇ। ਇਹ ਚਾਹੁੰਦੇ ਆ ਨਾ ਵੀ ਸਾਨੂੰ ਦਿਓ ਪੈਸੇ, ਅਸੀਂ ਛੱਡ ਦਾਂਗੇ ਵਿੱਚੋਂ।
ਅੱਛਾ।
ਹਾਂ, ਇਹ ਪਹਿਲਾਂ ਫੜ ਲੈਂਦੇ, ਫਿਰ ਛੱਡਦੇ ਆ।
ਅਸੀਂ ਮੁੱਲ ਲੈ ਕੇ ਆਨੇ ਆ ਜਨਾਬ, ਮੁੱਲ ਲੈ ਕੇ ਆਨੇ ਆ, ਮੁੱਲ ਲੈ ਕੇ ਆਨੇ ਆ।
ਹੈਂ, ਉਹ ਬਸ ਸਹੀ ਆ। ਚਲੋ, ਕਿੰਨੇ ਦੀ ਇੱਕ ਵੇਚਦੇ ਆ ਇਹ?
ਇਹ ਇੱਕ ਸੌ ਵੀਹ ਰੁਪਏ ਦੇ।
ਇੱਕ ਸੌ ਵੀਹ ਰੁਪਏ ਦੀ ਇੱਕ ਵੇਚਦੇ ਆ। ਚਲੋ
ਇੱਕ ਛੱਡ ਦੋ, ਇੱਕ ਤੇ ਛੱਡ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਵਜ਼ੀਰ ਖ਼ਾਨ ਮਸਜਿਦ ਦੇ ਜਮਾਂ ਮੂਹਰੇ। ਓਕੇ, ਇਹ ਹੈ ਜੀ ਮਸਜਿਦ ਅੰਦਰੋਂ। ਥੋੜੀ ਲਾਈਟ ਦੀ ਪ੍ਰੋਬਲਮ ਜੀ ਆ ਰਹੀ ਆ ਪਿੱਛੇ ਸੂਰਜ ਕਰਕੇ ਨਾ। ਤੇ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਤਰਾਸ਼ਿਆ ਹੋਇਆ ਇਸ ਮਸਜਿਦ ਦਾ। ਉੱਥੇ ਉਰਦੂ ਲਿਖੀ ਹੋਈ ਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਜਿਹੜੀ ਮਸਜਿਦ ਹੈ, ਇਹ ਕਿਸੇ ਮੁਸਲਮਾਨ ਕੁੜੀ ਵਾਸਤੇ ਬਣਾਈ ਸੀ। ਉਹ ਉਹਨਾਂ ਨੂੰ ਕੋਈ ਕੁੜੀ ਚੰਗੀ ਲੱਗਦੀ ਸੀ, ਉਹਦਾ ਨਾਂ ਸੀਗਾ ਬਾਨੋ। ਸੋ ਇਹ ਗੱਲ ਬਾਰੇ ਵੀ ਮੈਨੂੰ ਮੇਰੇ ਗਾਈਡ ਹੁਣਾਂ ਨੇ ਦੱਸਿਆ, ਮੈਂ ਕੋਈ ਆਪਦੇ ਵੱਲੋਂ ਨਹੀਂ ਦੱਸ ਰਿਹਾ। ਜੇ ਇਹ ਗੱਲ ਸਹੀ ਆ ਤਾਂ ਤੁਸੀਂ ਸਹੀ ਸਮਝਿਓ, ਜੇ ਗਲਤ ਆ ਤਾਂ ਮਾਫ ਕਰਿਓ। ਤੁਸੀਂ
ਵੀ ਬਸ ਇੰਨਾ ਵੇਖ ਲੈਣਾ ਤੂੰ ਪੰਜਾਬ ਦੇ ਰਹਿਣ ਵਾਲੇ ਪੰਜਾਬੀ ਆ।
ਸਾਨੂੰ ਵੀ ਵਲੌਗ ਚ ਡਾਲੋ। ਇਹ ਬੜੇ ਹੁੰਦੇ ਨੇ ਸਿੱਖੀ।
ਸਿੱਖ ਆ ਜੀ ਅਸੀਂ।
ਹਾਂ, ਸਿੱਖਾਂ ਬਹੁਤ।
ਸਿੱਖ ਘੈਂਟ ਹੁੰਦੇ ਆ,
ਹਾਂ,
ਸਿੱਧੂ ਭਾਜੀ।
ਸਿੱਖ ਘੈਂਟ ਕਿ
ਇਹ ਬਹੁਤ ਅੱਛੇ ਹੁੰਦੇ। ਸਿੱਧੂ ਮੂਸੇਵਾਲਾ ਬ੍ਰਾਂਡ ਹੈ ਤੁਹਾਡਾ ਭਰਾ।
ਆਏ ਹੋਏ।
ਤੁਸੀਂ ਇੰਡੀਆ ਤੋਂ ਨਾ?
ਹਾਂ, ਇੰਡੀਆ ਤੋਂ। ਮੇਰੇ ਸਿੱਧੂ ਮੇਰੇ ਘਰ ਤੋਂ ਇੱਕ ਘੰਟਾ ਦੂਰ ਰਹਿੰਦਾ,
ਅੱਛਾ,
ਤੁਸੀਂ ਕਦੀ ਮਿਲੇ ਉਹਨੂੰ?
ਨੇੜੇ ਨੇੜੇ। ਹਾਂ, ਮੈਂ ਉਹਨੂੰ ਮਿਲਿਆ ਨਹੀਂ ਕਦੇ, ਕਿਉਂਕਿ ਜਦੋਂ ਉਹ ਸਿੰਗਰ ਬਣਿਆ ਮੈਂ ਕੈਨੇਡਾ ਸੀਗਾ ਉਦੋਂ, ਤੇ ਮੈਂ ਦਸ ਸਾਲ ਹੋ ਗਏ ਕੈਨੇਡਾ ਰਹਿੰਦੇ ਨੂੰ।
ਸਹੀ ਹੈ। ਤੁਸੀਂ ਤਾਂ ਫਿਰ ਵਾਹਵਾ ਹੀ ਦੂਰੋਂ ਆਏ ਜੀ।
ਤੇ ਹੁਣ
ਹਾਂਜੀ, ਦੂਰੋਂ ਆਇਆ ਜੀ ਥੋੜਾ। ਫਿਰ ਆਪਣਾ ਇਤਿਹਾਸ, ਸਾਡੇ ਗੁਰਦੁਆਰੇ ਕਿੰਨੇ ਆ, ਸਾਰਾ ਦੇਖਣ ਆਇਆ ਸੀ ਇੱਥੇ।
ਨਹੀਂ, ਉਧਰ ਸਾਡਾ ਨਾ ਸਾਡੇ ਘਰ ਅਹ, ਜਾਮਣ ਦਾ ਪਤਾ ਹੋਣਾ ਤੁਹਾਨੂੰ, ਬਾਰਡਰ ਦੇ ਕੋਲੇ ਹੀ ਆ।
ਜੰਮ ਨਹੀਂ, ਮੈਨੂੰ ਪਤਾ ਜ਼ਿਆਦਾ ਨਹੀਂ ਪਤਾ। ਅੱਛਾ ਅੱਛਾ,
ਉਹ ਤੇ ਤੁਹਾਡੇ ਗੁਰਦੁਆਰੇ ਹੈ ਸਾਡੇ ਕੋਲ ਦੂਰ।
ਕਰਤਾਰਪੁਰ ਸਾਹਿਬ, ਨੌਰਵਾਲ ਵੱਲ ਉਧਰ, ਠੀਕ
ਤੇ ਮਨਾ ਤੁਹਾਨੂੰ ਮਨਾਰੇ ਪਾਕਿਸਤਾਨ ਦਾ ਪਤਾ ਹੀ?
ਨਹੀਂ, ਉਹ ਤੇ ਦੂਰ ਆ, ਸਾਡਾ ਹੈਗਾ ਇੱਧਰ,
ਹੈ।
ਮਨਾਰੇ ਪਾਕਿਸਤਾਨ
ਮਨਾਰੇ ਪਾਕਿਸਤਾਨ ਇਹ ਕਿੱਥੇ ਆ?
ਐ ਇਹ ਵੀ ਨਾਲ ਹੀ ਹੈ।
ਇਹ ਵੀ ਲਾਗੇ ਹੀ ਆ।
ਸ਼ਾਹੀ ਕੇ
ਮਨਾਰੇ ਪਾਕਿਸਤਾਨ ਤੋਂ ਅਸੀਂ ਜਾ ਕੇ ਆਏ ਆ,
ਆਹੋ।
ਉਹ ਜਿੱਥੋਂ ਵੱਡਾ ਜਿਹਾ,
ਜਿੱਥੇ ਸ਼ਾਹੀ ਕਿਲਾ ਵਾ,
ਹਾਂਜੀ
ਆਹੋ।
ਵੱਡਾ ਕਿਲਾ।
ਔਰ ਬਾਦਸ਼ਾਹ ਪਈ ਹੈ, ਉਹ ਔਰੰਗਜ਼ੇਬ ਨੇ ਬਣਵਾਈ ਹੈ।
ਹਾਂ, ਬਾਦਸ਼ਾਹ ਮਸਜਿਦ, ਉਹ ਦੇਖ ਆਂਦਾ, ਉਹ ਦੇਖ ਆਂਦਾ। ਹਾਂਜੀ ਹਾਂਜੀ, ਉਹ ਦੇਖ ਆਂਦੀ ਲਾਲ ਲਾਲ ਆ ਜਿਹੜੀ,
ਹਾਂ, ਉਹ ਤੇ ਰਾਜਾ ਇੱਕ ਗੁਰੂ ਅਹ, ਉਹ ਹੈਗਾ।
ਹਾਂਜੀ।
ਲਾਲ ਲਾਲ ਮਸਜਿਦ ਆ।
ਤੇ ਤੁਸੀਂ ਕਿੰਜ ਗਏ ਸੀ ਬਾਹਰ ਦੇ ਮੁਲਕ? ਕਿਹੜੇ ਵੀਜ਼ਾ ਤੇ?
ਮੈਂ ਮੇਰਾ ਭਰਾ ਵਿਆਹ ਕਰਾ ਕੇ ਕਿਸੇ ਬਾਹਰਲੀ ਕੁੜੀ ਨਾਲ ਗਿਆ ਸੀ, ਉਹਨੇ ਸਾਡਾ ਵੀਜ਼ਾ, ਭਰਾ ਭਰਾ ਨੇ ਮੇਰਾ ਵੀਜ਼ਾ ਲਵਾਤਾ।
ਉੱਥੇ ਜਾ ਕੇ ਤਲਾਕ ਲੈ ਦਿੱਤੀ ਹੋ ਗਈ ਉਹ ਬਾਹਰ ਜਾਣ ਵਾਸਤੇ ਸ਼ਾਦੀ ਕੀਤੀ ਹੋਗੀ।
ਨਹੀਂ ਨਹੀਂ, ਅਸਲੀ ਵਿਆਹ ਕਰਾਇਆ ਸੀ ਉਹਨੇ।
ਅੱਛਾ, ਅਸੀਂ
ਅੱਜ ਕੱਲ ਹੋ ਰਹੀ ਹੈ ਨਕਲੀ, ਉਹਨੇ ਅਸਲੀ ਵਿਆਹ ਕਰਾਇਆ ਸੀ। ਉਹਨੂੰ ਤਾਂ ਗਏ ਨੂੰ ਹੋ ਗਏ ਪੰਦਰਾਂ ਸਾਲ, ਮੈਨੂੰ ਹੋ ਗਏ ਦਸ ਸਾਲ।
ਤੇ ਉਹਨਾਂ ਪੰਜ ਸਾਲ ਬਾਅਦ ਤੁਹਾਨੂੰ ਬੁਲਾ।
ਹਾਂ, ਤੇ ਤੇਰੇ ਕੋਲ ਫੋਨ ਹੈਗਾ ਮੇਰਾ? ਯੂਟਿਊਬ ਲੈ ਲਾ।
ਕੀ ਹੈ ਚੈਨਲ?
ਤੁਹਾਡੇ ਚੈਨਲ ਦਾ ਨਾਮ ਕੀ ਸਾਹਿਬ?
ਜਦੋਂ ਮੈਂ ਜਦੋਂ ਮੈਂ ਜਦੋਂ ਮੈਂ ਕੈਨੇਡਾ ਤੋਂ ਸ਼ੁਰੂ ਕੀਤਾ ਸੀਗਾ ਟੂਰ, ਪਹਿਲਾਂ ਮੈਂ ਗਿਆ ਸੀ ਵੈਸਟ ਇੰਡੀਜ਼।
ਤੁਸੀਂ ਟੂਰ ਚ ਹੈਗੇ? ਹਾਂਜੀ।
ਵੈਸਟ ਇੰਡੀਜ਼ ਪਤਾ ਕਿੱਥੇ ਆ?
ਸਹੀ, ਹਾਂਜੀ, ਉਹ ਵੀ ਮੁਲਕ ਹੀ ਆ।
ਕਿੱਥੇ?
ਵੈਸਟ ਇੰਡੀਜ਼ ਕੌਣ ਹੈ? ਕ੍ਰਿਕਟ ਦੇਖ।
ਯਾਰ, ਕ੍ਰਿਸ ਗਿੱਲ ਯਾਰ, ਕ੍ਰਿਸ ਗਿੱਲ, ਪੁਰਾਨ ਪਾਉਲ, ਸਾਰੇ ਹੀ ਜਾਣਦਾ।
ਹਾਂ, ਕ੍ਰਿਸ ਗੇਲ, ਪੋਲਾਰਡ ਸਾਰੇ ਉੱਥੋਂ ਦੇ ਆ। ਉਹ ਕੰਟਰੀ ਤੋਂ ਸ਼ੁਰੂ ਕੀਤਾ ਸੀ।
ਡੈਨਲ ਸਮੀ।
ਸੋ ਕਾਨਵਲ
ਹੂੰ ਸੀ ਸਿੰਘ।
ਸਿੱਧ।
ਹਾਂ,
ਤੁਹਾਡੇ ਤੇ ਇੰਡੀਆ ਦੇ ਫੁੱਲ ਦੇਸੀ ਮਾਹੌਲ ਹੋਏਗਾ ਨਾ?
ਸਿੱਖਾਂ ਦੇ ਨਾਲ ਸਿੰਘ ਹੀ ਲੱਗਦਾ ਹੁੰਦਾ ਵਾ।
ਸਿੰਘ ਲੱਗਦਾ ਜੀ।
ਹਨਾ, ਤੁਹਾਡੇ ਉੱਤੇ ਫੁੱਲ ਦੇਸੀ ਮਾਹੌਲ ਹੋਏਗਾ ਇੰਡੀਆ 'ਚ।
ਲਿਖ ਲੈ, ਲਿਖ ਲੈ, ਤੂੰ ਵੀ ਲਿਖ ਲੈ।
ਚੱਲ ਕੇ ਜੱਫੀਆਂ ਪਾਓ।
ਕਹਿਣਗੇ ਤੇ ਨਹੀਂ ਨਾ?
ਉਹਨਾਂ ਨੇ ਕੀ ਕਹਿਣਾ ਯਾਰ, ਉਹ ਤਾਂ ਪਿਆਰ ਦੇ ਭੁੱਖੇ ਆ ਤੁਹਾਡੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਇਹ ਤੁਹਾਨੂੰ ਮਿਲਣ ਆਏ ਨੇ ਜੀ।
ਇਹ ਕਹਿੰਦੇ ਮੈਨੂੰ ਪਹਿਲਾਂ ਮਿਲੇ, ਫਿਰ ਕਹਿੰਦੇ ਤੁਹਾਡੀ ਮੰਮੀ ਕਿੱਥੇ ਆ? ਮੈਂ ਕਿਹਾ ਮੰਮੀ ਬਾਹਰ ਬੈਠੇ। ਕਹਿੰਦੇ ਸਾਨੂੰ ਵੀ ਮਿਲਾਓ, ਤੁਹਾਡੀ ਮੰਮੀ ਸਾਡੀ ਮੰਮੀ।
ਤੁਸੀਂ ਵੀ ਵਰਲਡ ਟੂਰ ਕਰਦੇ ਪਏ ਹੋ?
ਇਹ ਵਰਲਡ ਟੂਰ ਮੈਂ ਕਰ ਰਿਹਾ। ਇਹਨਾਂ ਨੇ ਮੇਰੇ ਨਾਲ ਤਿੰਨ ਕੰਟਰੀਆਂ ਦੇਖੀਆਂ, ਮੈਂ ਨੌ ਦੇਖੀਆਂ। ਮੈਂ ਹੁਣ ਪੱਚੀ ਦੇਖ ਲੈਣੀ ਆ, ਇਹਨਾਂ ਨੇ ਤਿੰਨ ਹੀ ਦੇਖਣੀ ਆ। ਅੱਗੇ ਮੈਂ ਇਕੱਲਾ ਜਾਊਂਗਾ, ਇਹ ਇੰਡੀਆ ਚਲੇ ਜਾਣਗੇ, ਮੈਂ ਘੁੰਮਦਾ ਫਿਰਦਾ ਫਿਰ ਉਧਰ ਚੱਲ ਜਾਊਂਗਾ।
ਹੁਣ ਇਹ ਇੰਡੀਆ ਚਲਾ ਜਾਂਦੇ ਹੋ?
ਤੁਸੀਂ ਹੁਣ YouTube ਤੇ ਦੇਖ ਲੈਣਾ ਮੈਨੂੰ, ਕਮੈਂਟ ਕਰ ਦਿਆ ਕਰਿਓ YouTube ਤੇ।
ਹਾਂਜੀ। ਇਹ ਗੱਲਾਂ ਕਰਾਂਗੇ, ਤੁਹਾਨੂੰ ਸਾਡੇ ਵੀ ਵਿੱਚ ਪਾਣਾ, ਠੀਕ ਹੈ
ਹਾਂ, ਤਾਂ ਆਉਣਾ ਹੀ ਆ, ਵਲੌਗ ਤੁਹਾਡਾ ਆ ਗਿਆ।
ਜੀ ਆਂਟੀ।
ਲਓ ਜੀ, ਗਲੀ ਸੁਰਜਨ ਸਿੰਘ, ਆਓ ਚੱਲੀਏ। ਵੇਖੋ ਭੀੜੀਆਂ ਭੀੜੀਆਂ ਗਲੀਆਂ ਹੈ,
ਓਕੇ ਹੋ ਗਿਆ, ਓਕੇ ਹੋ ਗਿਆ, ਓਕੇ ਹੋ ਗਿਆ। ਉਹ ਮਸ਼ਹੂਰ ਗਲੀ ਨੇ ਜਿੱਥੇ ਫੋਟੋ ਸ਼ੂਟ ਵਗੈਰਾ ਕਰਦੇ ਨੇ ਲੋਕ, ਪੁਰਾਣੇ ਜ਼ਮਾਨੇ ਦੇ ਲੋਕ ਜਿਹੜੇ।
ਪੁਰਾਣੇ ਜ਼ਮਾਨੇ ਦੇ ਆ। ਆ ਗਿਆ ਉਸਮਾਨ ਕੀ ਬੈਠਕ। ਆਹ ਬੈਠਕ ਬਣੀ ਹੋਈ ਹੈ ਜੀ। ਇਹ ਬੈਠਕ ਦਾ ਕੀ ਇਤਿਹਾਸ ਆ ਜੀ? ਨਹੀਂ, ਮਤਲਬ ਇੱਕ ਬਹੁਤ ਪੁਰਾਣੀ ਹੈ। ਲੋ ਜੀ, ਉਸਮਾਨ ਕੀ ਬੈਠਕ ਇਸ ਜਗ੍ਹਾ ਦਾ ਨਾਂ ਸੀਗਾ। ਨਹੀਂ, ਮੈਨੂੰ ਆਹ ਦੱਸੋ, ਜਿਵੇਂ ਉਹ ਉਸਮਾਨ ਕੀ ਬੈਠਕ ਸੀ ਉੱਥੇ ਲਿਖਿਆ, ਉਹ ਕੀ ਹੈ?
ਉਹ ਮੈਂ ਦੱਸਣਾ ਤੁਹਾਨੂੰ।
ਅੱਛਾ, ਹਜੇ ਅੱਗੇ ਦੱਸਣਾ ਵਾ।
ਉਸਮਾਨ ਦੀ ਜਿਹੜੀ ਬੈਠਕ ਹੈਗੀ ਹੈ ਭਾਜੀ, ਉੱਥੇ ਨਾ ਪੁਰਾਣੇ ਜ਼ਮਾਨੇ ਦੇ ਜਿਹੜੇ ਲੋਕ ਹੈਗੇ ਸੀ, ਉਹ ਆ ਕੇ ਬਹਿੰਦੇ ਬੁੰਦੇ ਸੀ, ਆਪਣਾ ਖਾਣ ਪੀਣ ਬੜਾ ਕਰਦੇ ਸੀ। ਉਹ ਬੈਠਕ ਨਿਊ ਹੋ ਗਈ, ਲੇਕਿਨ ਬਹੁਤ ਮਸ਼ਹੂਰ ਹੈਗੀ ਸੀ।
ਅੱਛਾ, ਪੁਰਾਣੇ ਜ਼ਮਾਨੇ ਦੇ ਲੋਕ ਉੱਥੇ ਬਹਿੰਦੇ ਹੁੰਦੇ ਸੀ ਆ ਕੇ, ਚਾਹ ਸ਼ਾਹ ਪੀਂਦੇ ਹੁੰਦੇ ਸੀਗੇ।
ਪੁਰਾਣੇ ਜ਼ਮਾਨੇ ਉੱਥੇ ਬਹਿੰਦੇ ਹੁੰਦੇ ਸੀ, ਚਾਹ ਚਾਹ ਪੀਂਦੇ ਸੀ। ਇਹ ਵੇਖੋ ਮੁਗਲਾਂ ਦਾ ਖੂਹਾ, ਇਹ ਮੁਗਲਾਂ ਦੇ ਦੌਰ ਦਾ ਹੈਗਾ।
ਆਹ ਖੂਹ ਮੁਗਲਾਂ ਦੇ ਦੌਰ ਦਾ ਹੈ। ਉਹ ਅੱਛਾ ਜੀ, ਉਸ ਟਾਈਮ ਦੇ ਵਿੱਚ ਏਦਾਂ ਪਾਣੀ ਭਰਦੇ ਸੀ ਥੱਲੋਂ।
ਏਦਾਂ ਪਾਣੀ ਆਇਓ ਵੇਖੋ।
ਪੁਰਾਣਾ ਖੂਹ।
ਦੱਸੋ ਜੀ ਪੱਖੇ ਦੇ ਬਾਰੇ ਸਾਰਾ ਕੁਛ।
ਜੀ। ਸਭ ਸੇ ਪਹਿਲੇ ਜੀ ਆਪਕੋ ਓ ਦੁਬਾਰਾ ਪੰਜਾਬੀ ਮੇਂ ਜੀ, ਅਸਲਾਮ ਅਲੈਕਮ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਸ਼ਹਿਰ ਵਿੱਚ ਆਏ, ਤੁਹਾਨੂੰ ਅਸੀਂ welcome ਕਰਨੇ ਆ। ਇਹ ਜੀ ਫਵਾਰੇ ਵਾਲੀ ਬੈਠਕ ਹੈ ਤੇ ਇਹਨੂੰ ਫਵਾਰੇ ਵਾਲੀ ਬੈਠਕ ਕਿਹਾ ਜਾਂਦਾ ਹੈ ਤੇ ਇਹ ਪੰਜ ਸੌ ਸਾਲ ਪੁਰਾਣੀ ਜਗ੍ਹਾ ਵੇ।
ਜਾਵੇਦ ਮੁਗਲ ਸਾਹਿਬ ਨੇ, ਇਸ ਜਗ੍ਹਾ ਦੇ ਓਨਰ ਨੇ। ਮੈਨੂੰ ਉਹਨਾਂ ਨੇ ਇੱਥੇ ਹਾਇਰ ਕੀਤਾ ਵੇ ਗਾਣੇ ਵਾਸਤੇ ਤੇ ਮੈਂ ਇੱਥੇ ਆਨਾ। ਟੂਰ ਆਉਂਦੇ ਨੇ, ਜਿਸ ਤਰ੍ਹਾਂ ਤੁਸੀਂ ਆਏ ਹੋ, ਐਸੇ ਤਰ੍ਹਾਂ ਹੀ ਇੰਡੀਆ ਤੋਂ ਜਾਂ ਚਾਈਨਾ ਤੋਂ, ਮੁਖ਼ਤਲਿਫ ਕੰਟਰੀਆਂ ਤੋਂ ਲੋਕ ਆਉਂਦੇ ਨੇ, ਆ ਕੇ ਸਾਡਾ ਲਾਹੌਰ ਦਾ ਕਲਚਰ ਦੇਖਦੇ ਨੇ, ਨਾਲ ਉਹਨਾਂ ਨੂੰ ਹਿਸਟਰੀ ਦੱਸੀ ਦੀ ਹੈ, ਨਾਲ ਗਾਣਾ ਸ਼ਾਨਾ ਸੁਣਾਇਆ ਜਾਂਦਾ ਹੈ ਤੇ ਨਾਲ ਸਾਡੇ ਕੋਲ ਮੈਨਿਊ ਹੈ ਤੁਹਾਡੇ ਚਾय ਕੌਫੀ ਵਾਸਤੇ, ਠੀਕ ਹੈ। ਇਹ ਮੁਗਲਾਂ ਦੀ ਬੈਠਕ ਹੈ ਜੀ। ਇੱਥੇ ਮੁਗਲ ਬੈਠ ਕੇ ਆਪਣਾ ਇੱਕ ਬੇਸਿਕਲੀ ਇਹ ਪਟਵਾਰਖਾਨਾ ਸੀ, ਜਿੱਥੇ ਬੈਠ ਕੇ ਇਮਾਰਤ ਪਲਾਨ ਕੀਤੀ ਜਾਂਦੀ ਹੈ। ਸ਼ਾਹੀ ਕਿਲੇ ਤੋਂ ਬਾਅਦ ਜਿੰਨੀਆਂ ਇਮਾਰਤਾਂ ਬਣੀਆਂ ਨੇ, ਇੱਥੇ ਬੈਠ ਕੇ ਪਲਾਨ ਕੀਤੀਆਂ ਗਈਆਂ। ਸ਼ਾਹੀ ਕਿਲੇ ਦੇ ਦੌਰ ਦੀ ਇਹ ਬਿਲਡਿੰਗ ਹੈ। ਬੇਸਿਕਲੀ ਇਹ ਬਿਲਡਿੰਗ ਤੇ ਸਾਹਮਣੇ ਵਾਲੀ ਬਿਲਡਿੰਗ ਇਕੱਠੀ ਸੀ, ਜੁਆਇੰਟ ਸੀਗੀ। ਇਹ ਦੋ ਹਜ਼ਾਰ ਛੇ ਦੇ ਵਿੱਚ ਅਲੱਗਾ ਅਲੱਗਾ ਕੀਤੀ ਗਈ ਹੈ, ਠੀਕ ਹੈ। ਇਹਦੀ ਬਣਾਵਟ ਵੀ ਤੁਸੀਂ ਦੇਖ ਸਕਦੇ ਹੋ, ਇਹ ਸ਼ਾਹੀ ਕਿਲੇ ਦੀ ਤਰ੍ਹਾਂ ਹੀ ਹੈ ਤੇ ਇਸ ਪੂਰੇ ਘਰ ਵਿੱਚ ਕਿਤੇ ਸਰੀਆ ਨਹੀਂ ਹੈ, ਇਹ ਪਿਲਰਸ ਦੇ ਉੱਤੇ ਬਣਾਈ ਗਈ ਹੈ। ਠੀਕ ਹੋ ਗਿਆ। ਤੇ ਮਸਜਿਦ ਵਜ਼ੀਰ ਖਾਨ ਦੀ ਪਲੈਨਿੰਗ ਵੀ ਇੱਥੇ ਬੈਠ ਕੇ ਕੀਤੀ ਗਈ ਹੈ। ਇਹ ਫਵਾਰਾ ਹੈ ਜੀ, ਇਹਦੀ ਵਜ੍ਹਾ ਤੋਂ ਇਸ ਜਗ੍ਹਾ ਦਾ ਨਾਮ ਫਵਾਰਾ ਬੈਠਕ ਰੱਖਿਆ ਗਿਆ ਹੈ। ਇਹਦੇ ਇੱਥੇ ਦੋ ਮਕਸਦ ਨੇ ਬਣਾਉਣ ਦੇ। ਇੱਕ ਕਿ ਅੱਜ ਤੋਂ ਪੰਜ ਸੌ ਸਾਲ ਪਹਿਲੇ ਇਲੈਕਟ੍ਰਿਸਿਟੀ ਨਹੀਂ ਸੀਗੀ, ਬਿਜਲੀ ਨਹੀਂ ਸੀ ਹੁੰਦੀ ਤੇ ਇਸ ਤਰ੍ਹਾਂ ਦੇ ਪੱਖੇ ਇਸਤੇਮਾਲ ਕੀਤੇ ਜਾਂਦੇ ਸਨ। ਇੱਥੇ ਇੱਕ ਖੜਾ ਮੁਲਾਜ਼ਮ ਇਹਨੂੰ ਇਸ ਤਰ੍ਹਾਂ ਚਲਾ ਰਿਹਾ ਹੁੰਦਾ ਸੀ, ਤੁਸੀਂ ਦੇਖ ਸਕਦੇ ਹੋ। ਜੀ ਸਰਦਾਰ ਜੀ, ਹਵਾ ਆ ਰਹੀ ਹੈ। ਤੇ ਇਸ ਤਰ੍ਹਾਂ ਇੱਥੇ ਮੁਲਾਜ਼ਮ ਇੱਕ ਪੱਖਾ ਚੱਲ ਰਿਹਾ ਹੈ, ਨਾਲ ਇਹ ਫਵਾਰਾ ਚੱਲ ਰਿਹਾ ਹੈ। ਇਹਦੇ ਦੋ ਪਰਪਸ ਹੈਗੇ ਸਨ, ਫਵਾਰੇ ਦੇ ਦੋ ਮਕਸਦ ਸਨ ਕਿ ਪਹਿਲਾ ਇੱਕ ਤੇ ਜਿੱਥੇ ਪਾਣੀ ਹੋਏਗਾ ਕਮਰਾ ਠੰਡਾ ਰਹੇਗਾ, ਦੂਸਰਾ ਉਹਨਾਂ ਦੀ ਸੀਕ੍ਰੇਟ ਸੀਕ੍ਰੇਟ ਕੀ ਕਿ ਜਿਹੜੇ ਵੀ ਉਹ ਗੱਲਬਾਤ ਕਰਦੇ ਸਨ, ਇੱਥੇ ਖੜਾ ਮੁਲਾਜ਼ਮ ਉਹਨਾਂ ਦੀ ਬਾਤ ਲੀਕ ਕਰ ਦਿੰਦਾ ਸੀ, ਅੱਗੇ ਫੈਲਾ ਦਿੰਦਾ ਸੀ ਕਿ ਫਲਾਣੀ ਇਮਾਰਤ ਬਣ ਰਹੀ ਹੈ ਜੀ। ਤੇ ਜਦੋਂ ਮਸਜਿਦ ਵਜ਼ੀਰ ਖਾਨ ਸਟਾਰਟ ਕੀਤੀ ਗਈ ਤੇ ਮਸਜਿਦ ਵਜ਼ੀਰ ਖਾਨ ਬਾਦਸ਼ਾਹ ਦੀ ਬੀਵੀ ਦੇ ਨਾਲ ਮੁਤੱਲਿਕ ਸੀ, ਬੀਵੀ ਨਾਲ ਜੁੜੀ ਹੋਈ ਸੀ। ਬਾਦਸ਼ਾਹ ਨਹੀਂ ਸੀ ਚਾਹੁੰਦਾ ਕਿ ਮੇਰੇ ਘਰ ਦੀ ਗੱਲ ਜਿਹੜੀ ਹੈ ਉਹ ਬਾਹਰ ਜਾਵੇ ਜਾਂ ਇੱਥੇ ਖੜਾ ਮੁਲਾਜ਼ਮ ਵੀ ਸੁਣੇ। ਇਸ ਵਜ੍ਹਾ ਤੋਂ ਇਹ ਫਵਾਰੇ ਨੂੰ ਬਣਾਇਆ ਗਿਆ ਕਿ ਜਦੋਂ ਫਵਾਰਾ ਚੱਲੇਗਾ, ਪਾਣੀ ਦੀ ਸ਼ੋਰ ਹੋਏਗੀ, ਖੱਪ ਪਏਗੀ ਤੇ ਉਹਨਾਂ ਦੀ ਆਵਾਜ਼ ਜਿਹੜੀ ਹੈ ਇੱਥੋਂ ਕ੍ਰਾਸ ਨਹੀਂ ਕਰੇਗੀ। ਇਹ ਫਵਾਰੇ ਦਾ ਮਕਸਦ ਹੈ ਜੀ। ਔਰ ਸਾਡੇ ਅੰਦਰੂਨ ਸ਼ਹਿਰ ਦੇ ਤੇਰਾਂ ਦਰਵਾਜ਼ੇ ਨੇ ਜੀ, ਉਹ ਸਾਹਮਣੇ ਉਹਦਾ ਸਕੈਚ ਬਣਿਆ। ਇਹ ਬੜੇ ਘੱਟ ਲੋਕਾਂ ਨੂੰ ਪਤਾ ਹੈ, ਕੋਈ ਅੱਠ ਕਹਿੰਦਾ, ਕੋਈ ਸੱਤ ਕਹਿੰਦਾ, ਲੇਕਿਨ ਤੇਰਾਂ ਦਰਵਾਜ਼ੇ ਨੇ। ਇਹ ਤੁਸੀਂ ਇਹ ਦੇਖ ਸਕਦੇ ਹੋ, ਲਾਸਟ ਰਾਊਂਡ ਵਿੱਚ ਸਾਰਿਆਂ ਦੇ ਨੇਮ ਮੈਂਸ਼ਨ ਹੈ। ਇੱਥੇ ਅਸੀਂ ਮੌਜੂਦ ਹਾਂ, ਬਾਕੀ ਸਾਰੇ ਨੇਮ ਲਿਖੇ ਨੇ। ਇਹ ਥੋੜਾ ਜਿਹਾ ਮਿਟਿਆ ਹੋਇਆ, ਇਹ ਮਸਤੀ ਗੇਟ ਹੈ, ਠੀਕ ਹੈ।
ਮਸਤੀ ਗੇਟ ਹੈ।
ਬਾਕੀ ਇਹ ਸਾਰੇ ਨਾਮ ਲਿਖੇ ਨੇ। ਤੇ ਬਾਹਰ ਤੁਸੀਂ ਖੂਹ ਦੇਖਿਆ?
ਹਾਂਜੀ।
ਉਹ ਖੂਹ ਜੀ, ਉਹਦੀ ਖੂਹ ਦੀ ਹਿਸਟਰੀ ਹੈ ਕਿ ਅੱਜ ਤੋਂ ਪੰਜ ਸੌ ਸਾਲ ਪਹਿਲੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਹੈ ਕਿ ਇਲੈਕਟ੍ਰਿਸਿਟੀ ਨਹੀਂ ਸੀ, ਜਿਹਨੂੰ ਕਿਸੇ ਨੂੰ ਵੀ ਪਾਣੀ ਲੈਣ ਦੀ ਜ਼ਰੂਰਤ ਪੈਂਦੀ ਸੀ ਤੇ ਉਹ ਆਪਣੇ ਇਲਾਕੇ ਦਾ ਖੂਹ ਤਲਾਸ਼ ਕਰਦਾ ਸੀ, ਖੂਹ ਨੂੰ ਲੱਭਦਾ ਸੀ। ਤੇ ਇੱਥੋਂ ਜਿੱਥੋਂ ਤੁਸੀਂ ਦੇਖਿਆ, ਇੱਥੋਂ ਸਾਰਾ ਇਹ ਇਲਾਕਾ ਪਾਣੀ ਭਰਦਾ ਸੀ। ਜਿਹੜੇ ਉੱਪਰ ਰਹਿੰਦੇ ਸਨ ਉਹ ਉੱਪਰੋਂ ਬਾਲਟੀ 'ਚ ਰ- ਬਾਲਟੀ ਦੇ ਵਿੱਚ ਰੱਸੀ ਲਟਕਾ ਕੇ ਤੇ ਨੀਚੇ ਫੈਂਕ ਦੇਣੀ, ਪਾਣੀ ਉਹਦੇ ਵਿੱਚੋਂ ਲੈ ਕੇ ਤੇ ਆਪਣੇ ਇਸਤੇਮਾਲ ਵਿੱਚ ਲੈ ਲੈਣਾ। ਐਸੇ ਤਰ੍ਹਾਂ ਹੀ ਫਸਟ ਫਲੋਰ ਤੇ ਦੋ ਟੈਂਕ ਨੇ, ਇੱਕ ਇਸ ਤਰ੍ਹਾਂ ਦਾ ਬੜਾ ਟੈਂਕ ਹੈ, ਇੱਕ ਛੋਟਾ ਟੈਂਕ ਹੈ। ਜਿਹੜਾ ਛੋਟਾ ਟੈਂਕ ਹੈ, ਉਹਦੇ ਵਿੱਚ ਇੱਕ ਮੁਲਾਜ਼ਮ ਬਾਲਟੀ ਪਾਣੀ ਦੀ ਭਰ ਕੇ ਛੋਟੇ ਟੈਂਕ 'ਚ ਪਾ ਦਿੰਦਾ ਹੈ। ਪਾਣੀ ਦੇ ਪ੍ਰੈਸ਼ਰ ਦੇ ਨਾਲ ਇਹ ਫੁਵਾਰਾ ਚੱਲਦਾ ਹੈ। ਇਹਦੇ ਅੰਦਰ ਇੱਕ ਲੱਕੜੀ ਦੀ ਕਿੱਲੀ ਹੈ, ਉਹ ਕਿੱਲੀ ਨਿਕਾਲਦੇ ਨੇ ਤੇ ਫੁਵਾਰਾ ਚੱਲਣਾ ਸਟਾਰਟ ਹੋ ਜਾਂਦਾ ਹੈ। ਜਦੋਂ ਇਹ ਭਰ ਜਾਂਦਾ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਡਰੇਨ ਹੈ।
ਉਹ ਟ੍ਰੇਨ ਹੈਗੀ
ਹਾਂ, ਇਹਦੇ ਵਿੱਚੋਂ ਕੱਪੜਾ ਖਿੱਚਦੇ ਨੇ ਤੇ ਵਾਪਸ ਪਾਣੀ ਜਿਹੜਾ ਵੇ ਕੂਏ 'ਚ ਜਾਂਦਾ ਹੈ।
ਸਾਰਾ ਬਾਹਰ ਖੂਹ ਦੇ ਵਿੱਚ।
ਪਾਣੀ ਨੂੰ ਜ਼ਾਇਆ ਨਹੀਂ ਸੀ ਕੀਤਾ ਜਾਂਦਾ।
ਅੱਛਾ, ਖੂਹ ਦੇ ਵਿੱਚ ਚੱਲ ਜਾਂਦਾ।
ਹਾਂਜੀ, ਵਾਪਸ ਖੂਹ ਦੇ ਵਿੱਚ ਪਾਣੀ ਰਿਸਾਈਕਲ, ਯਾਨੀ ਕਿ ਜਿੱਧਰੋਂ ਆ ਰਿਹਾ ਵਾਪਸ ਉਧਰ ਜਾ ਰਿਹਾ। ਇਹ ਇਸ ਜਗ੍ਹਾ ਕੀ ਇਹ ਇਸ ਜਗ੍ਹਾ ਦੀ ਹਿਸਟਰੀ ਹੈ ਜੀ।
ਸ਼ੁਕਰੀਆ ਜੀ ਬਹੁਤ ਬਹੁਤ।
ਭਾਈ ਕੋ ਕੋਈ ਗਾਣਾ ਸੁਣਨਾ ਤਾਂ ਸੁਣ ਲਓ, ਭਾਈ ਸਿੰਗਰ ਵੀ ਨੇ।
ਸੁਣਾ ਦਿਓ ਜੀ ਗਾਣਾ, ਜ਼ਰੂਰ ਸੁਣਾਂਗੇ ਤੁਹਾਡੇ ਕੋਲੋਂ।
ਚਲੋ ਠੀਕ ਹੈ, ਆਓ ਜ਼ਰਾ ਬੈਠੋ, ਤੁਹਾਨੂੰ ਬਾਬਾ ਬੁੱਲੇ ਸ਼ਾਹ ਦਾ ਕਲਾਮ ਸੁਣਾਉਂਦੇ ਹਾਂ। ਤੇ ਸੌਰੀ ਜੀ ਜੀ ਬੈਠੇ हैं, ਕੋਈ ਮਸਲਾ ਨਹੀਂ। ਆਏ ਜੀ,
Thank you.
ये भी लें जी, सीट लें आप।
Thank you.
ये मुझे दे दीजिए। ਨੱਕ ਵਿੱਚ ਸੋਹਣੀ ਨਥਲੀ ਪਾਈ ਤੇ ਕੰਨ ਵਿੱਚ ਪਾਈਆਂ ਡੰਡੀਆਂ। ਬੁੱਲੇ ਸ਼ਾਹ ਅਸਾਂ ਯਾਰ ਦੀ ਖਾਤਰ ਤੇ ਸਾਰੇ ਜੱਗ ਦੀਆਂ ਝਿੜਕਾਂ ਸਹੀਆਂ। ਛੇਤੀ ਬੋਣੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈਆਂ। ਛੇਤੀ ਬੋਣੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈਆਂ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆਂ ਥਈਆਂ। ਛੇਤੀ ਬੋਣੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈਆਂ। ਛੇਤੀ ਬੋਣੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈਆਂ। ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆਂ। ਬੁੱਲੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਦੇ ਬੂਹੇ, ਜਿਹਨੇ ਮੈਨੂੰ ਪਵਾਏ ਚੂੜੇ ਲਾਲ ਤੇ ਸੂਹੇ। ਬੁੱਲੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਦੇ ਬੂਹੇ, ਜਿਹਨੇ ਮੈਨੂੰ ਪਵਾਏ ਚੂੜੇ ਲਾਲ ਤੇ ਸੂਹੇ। ਜਾ ਮੈਂ ਮਾਰੀ ਸੀ ਅੱਡੀ, ਮੈਨੂੰ ਮਿਲ ਗਿਆ ਪੀਆ। ਜਾ ਮੈਂ ਮਾਰੀ ਸੀ ਅੱਡੀ, ਮੈਨੂੰ ਮਿਲ ਗਿਆ ਪੀਆ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ। ਛੇਤੀ ਬੋਣੀ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈਆਂ।
ਸਤਿ ਸ੍ਰੀ ਅਕਾਲ।
ਕੋਈ ਇੱਕ ਪੰਜਾਬੀ ਵੀ ਨਾ ਸੁਣਾ ਦੇਗਾ।
ਪੰਜਾਬੀ ਪੰਜਾਬੀ ਤੁਹਾਨੂੰ ਮੈਡਮ ਦਾ ਸੁਣਾਣੇ, ਫਿਰ ਮੈਡਮ ਨੂਰਜਹਾਨ ਜੀ ਦਾ।
ਮੈਡਮ ਨੂਰਜਹਾਂ ਭਾਜੀ ਸੁਣਿਆ?
ਪਾਕਿਸਤਾਨੀ। ਵੇ ਬੇਈਮਾਨਾ, ਵੇ ਬੇਈਮਾਨਾ, ਵੇ ਹਰਜਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਹੁਣ।
मेरा नाम है जी मैसम अली खान।
ਹਾਂਜੀ,
सो मैं लाहौर से हूँ। तो ये सरदार जी आए हैं हमारे पास, इनका शुक्रिया। तो
ਜੇ ਤੁਸੀਂ ਲਾਹੌਰ ਦੀਆਂ ਪੁਰਾਣੀਆਂ ਗਲੀਆਂ ਦੇਖਣੀਆਂ ਤੇ ਇਹ ਕੀ ਆ ਏਰੀਏ ਦਾ ਨਾਂ?
ਇਹਦਾ ਉਸਮਾਨ ਦੀ ਬੈਠਕ ਜ਼ਿਆਦਾ ਮਸ਼ਹੂਰ
ਮੁਗਲਾਂ ਦਾ ਖੂਹ।
ਉਸਮਾਨ ਉਸਮਾਨ ਦੀ ਬੈਠਕ।
ਹੈ।
ਉਹਦੇ ਤੁਸੀਂ ਥੋੜਾ ਜਿਹਾ ਅੱਗੇ ਆਉਣਾ ਤੇ ਇੱਥੇ ਤੁਹਾਨੂੰ ਕਾਫੀ ਹਿਸਟਰੀ ਮਿਲਣੀ ਆ ਦੇਖਣ ਨੂੰ। ਤੇ ਇਹ
ਤੇ ਫਵਾਰਾ ਬੈਠਕ ਹੈ ਇਹ।
ਫੁਹਾਰਾ ਬੈਠਕ।
ਫਵਾਰਾ ਬੈਠਕ ਹੈ ਤੇ ਇੱਥੇ ਜ਼ਰੂਰ ਪਹੁੰਚੋ ਤੇ ਵੀਰ ਨੂੰ ਮਿਲੋ, ਬਹੁਤ ਚੰਗੇ ਨੇ ਤੇ ਇਹਨਾਂ ਕੋਲ ਗਾਣਾ ਸੁਣੋ।
ਸ਼ੁਕਰੀਆ ਜੀ, ਸ਼ੁਕਰੀਆ।
ਲਓ ਜੀ, ਰੇਲਵੇ ਸਟੇਸ਼ਨ ਕਰ ਲਓ ਚੈੱਕ ਲਾਹੌਰ ਦਾ। ਉਹ ਆ ਜੀ ਰੇਲਵੇ ਸਟੇਸ਼ਨ, ਸੋਹਣਾ ਰੇਲਵੇ ਸਟੇਸ਼ਨ ਗੋਰਿਆਂ ਦਾ ਬਣਾਇਆ ਹੋਇਆ। ਦੇਖੋ, ਐਂ ਲੱਗਦਾ ਜਿਵੇਂ ਕਿਲਾ ਹੁੰਦਾ, ਐਡਾ ਸੋਹਣਾ ਰੇਲਵੇ ਸਟੇਸ਼ਨ ਬਣਾਇਆ ਇਹਨਾਂ ਨੇ। ਤੇ ਆਹ ਚੈੱਕ ਕਰੋ, ਇੱਧਰ ਟ੍ਰੇਨ ਜਾ ਰਹੀ ਆ ਹਰੇ ਰੰਗ ਦੀ, ਬੜੀ ਸੋਹਣੀ। ਚਲੋ ਮੁਦੱਸਰ ਜੀ, ਖਿੱਚ ਦਿਓ ਕੰਮ।
ਠੀਕ ਹੈ ਜੀ, ਪਸੰਦ ਹੀ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ, ਡਬਲ ਕਟੀਨਾ
ਲਓ ਜੀ, ਆਹ ਹਰਜੀਤ ਵਾਸਤੇ ਹੋ ਗਿਆ ਕੁੜਤਾ ਪਜਾਮਾ। ਦੱਸ ਦਿਓ ਰੰਗ ਸੋਹਣਾ ਵਾ? ਮੈਨੂੰ ਤਾਂ ਬਹੁਤ ਵਧੀਆ ਲੱਗਿਆ ਰੰਗ। ਮੈਂ ਦੋ ਲੈ ਲਏ, ਨਹੀਂ ਤਾਂ ਮੈਂ ਇੱਕ ਵੀ ਲੈ ਲੈਣਾ ਸੀ। ਨਹੀਂ, ਸੱਚੀ ਦੋ ਲੈ ਲਏ ਮੈਂ, ਨਹੀਂ ਮੈਂ ਵੀ ਲੈ ਲੈਣਾ ਸੀ।
ਤੇ ਲੈ ਲਓ ਨਾ, ਇੱਕ ਹੋਰ ਲੈ ਲਓ ਸਗੋਂ ਕੰਮ।
ਲੈ ਲਈਏ। ਲਓ ਜੀ, ਕੁੜਤੇ ਪਜਾਮੇ ਵਾਲੀ ਜਗ੍ਹਾ ਤੇ ਤੀਜਾ ਗੇੜਾ ਐਤਕੀ ਸਾਡਾ। ਮੈਂ ਵੀਡੀਓ ਨਹੀਂ ਬਣਾਈ ਇੱਥੋਂ ਦੀ, ਅੱਜ ਬਣਾਉਣ ਲੱਗਿਆ। ਤੇ ਚਾਹ ਆ ਗਈ ਆ, ਖੰਜੂਰਾ ਆ ਗਈ ਆ। ਤੁਹਾਨੂੰ ਸੇਵਾ ਦੱਸਦੇ ਆ। ਚਾਹ, ਖੰਜੂਰਾਂ, ਛੋਲੇ, ਬਿਸਕੁਟ ਤੇ ਕੁੜਤੇ ਲੈ ਲਏ ਆ ਦੋ ਤਿੰਨ ਹੋਰ, ਚਾਰ ਹੀ ਲੈ ਲਏ। ਤੁਹਾਨੂੰ ਬਾਹਰੋਂ ਦਿਖਾ ਦੇਣਾ ਦੁਕਾਨ। ਤੁਸੀਂ ਕੁੜਤੇ ਪਜਾਮੇ ਲੈਣੇ ਤੇ ਇੱਥੇ ਆਉਣਾ, ਹੋਰ ਕਿਤੇ ਨਹੀਂ ਜਾਣਾ। ਸਾਰਿਆਂ ਨਾਲੋਂ ਘੈਂਟ ਕੁੜਤੇ ਆ, ਸਿਉਂ ਕੇ ਵੀ ਦੇ ਦੇਣਗੇ ਵਿਦ ਇਨ ਵਨ ਔਰ ਟੂ ਡੇਜ਼। ਆਹ ਤੁਸੀਂ ਨਾਂ ਨੋਟ ਕਰ ਲਓ। ਘੁੱਟ ਦਿਓ, ਜ਼ੋਰ ਲਾ ਦਿਓ। ਆਹ, ਕੱਢਤੀ ਜਾਨ।
ਵੱਡਾ ਬੰਦਾ ਕਿੰਨਾ ਜ਼ੋਰ ਲਾ ਸਕਦਾ?
ਓਕੇ ਜੀ, ਮਿਲਦੇ ਆ ਫਿਰ ਅਗਲੀ ਵਾਰੀ।
ਇਨਸ਼ਾਅੱਲਾ।
ਬਹੁਤ ਸੋਹਣਾ ਤੁਹਾਡਾ ਕੰਮ ਹੈ, ਸਾਰਾ ਕੁਝ ਹੀ ਬੜਾ ਸੋਹਣਾ, ਉਹ ਤੋਂ ਦਿਲ ਤੁਹਾਡਾ ਉਦੋਂ ਸੋਹਣਾ।
ਤੁਹਾਨੂੰ ਵੀ ਮਿਲਦੇ ਆ ਤੇ ਅਗਲੀ ਵਾਰੀ ਦਾਵਤ ਪੱਕਾ ਤੁਹਾਡੇ ਲਈ, ਦੇਸੀ ਮੁਰਗਾ ਖਾਵਾਂਗੇ।
ਇਨਸ਼ਾਅੱਲਾ ਜੀ, ਇਨਸ਼ਾਅੱਲਾ। ਦੇਸੀ ਮੁਰਗਾ, ਦੇਸੀ ਘਿਓ, ਦੇਸੀ ਘਿਓ, ਸਾਗ,
ਦੇਸੀ ਮਿਲ ਵੀ ਜਾਣਾ।
ਸਾਗ ਐ ਨਜ਼ਾਰੇ ਨਾਲ ਖਾਵਾਂਗੇ।
ਹਰ ਚੀਜ਼ ਦੇਸੀ ਤੁਹਾਨੂੰ ਖਵਾਵਾਂਗੇ ਜੀ।
ਠੀਕ ਆ ਜੀ, ਓਕੇ ਜੀ।
ਠੀਕ ਹੈ ਜੀ, ਓਕੇ ਜੀ।
ਲਓ ਜੀ, ਆਪਾਂ ਆਏ ਸੀ ਡਰਾਈ ਫਰੂਟ ਲੈਣ ਤੇ ਲੈ ਲਿਆ ਚੌਦਾਂ ਹਜ਼ਾਰ ਦਾ ਡਰਾਈ ਫਰੂਟ ਲੈ ਲਿਆ, ਬਦਾਮ ਲੈ ਲਏ ਦੋ ਕਿਲੋ, ਕਿਲੋ ਅਖਰੋਟ ਲੈ ਲਏ, ਕਿਲੋ ਕਾਜੂ ਲੈ ਲਏ ਤੇ ਬਾਈ ਪੈਕ ਕਰੀ ਜਾਂਦਾ। ਤੇ ਸਵਾਦ ਆ ਇਹਨਾਂ ਦਾ ਫਰੂਟ, ਡਰਾਈ ਫਰੂਟ। ਇੱਥੇ ਆ ਚਮਨ ਆਈਸਕ੍ਰੀਮ, ਕਹਿੰਦੇ ਵਾਹਵਾ ਫੇਮਸ ਆ ਚਮਨ ਆਈਸਕ੍ਰੀਮ, ਉਹਦੇ ਨਾਲ ਹੀ ਆ ਦੁਕਾਨ ਹੈ। ਅੱਧਾ ਅੱਧਾ ਕਿਲੋ ਬਦਾਮ ਤਾਂ ਅਸੀਂ ਖੜੇ ਹੀ ਖਾ ਗਏ ਇੱਥੇ, ਇੰਨੇ ਚੰਗੇ ਬੰਦੇ ਆ, ਕਹਿੰਦੇ ਹੋਰ ਖਾ ਲਓ। ਸੋ ਆ ਜਾਓ ਤੁਸੀਂ, ਲੈ ਜਾਓ ਬਦਾਮ ਕਾਜੂ।
अमेरिका से,
कनाडा से,
ਮਾਸ਼ਾਅੱਲਾ।
ब्रैम्पटन ब्रैम्पटन से।
ब्रैम्पटन से नहीं, सरी से है ये मैडम, ब्रैम्पटन से है ये, पीछे ब्रैम्पटन वाले बैठे हैं।
सरी, अच्छा सरी। हाँ, ब्रैम्पटन से आए
ਸੁੱਟਦੇ ਬੋਲ ਜੀ। ਖੈਰ, ਸਤਿ ਸ੍ਰੀ ਅਕਾਲ ਜੀ। ਗੁਰੂ ਜੀ, ਸਰਦਾਰ ਜੀ, ਖੈਰ ਸਰਦਾਰ, ਅੱਲਾਹ ਪਾਕ ਦਾ ਬੜਾ ਸ਼ੁਕਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰਦਾਰ ਜੀ, ਹੋਰ ਠੀਕ ਠਾਕ ਹੋ? ਕਿੰਨੇ ਵਜੇ ਤੱਕ ਕੰਮ ਕਰਦੇ ਰੋਜ਼ ਇੱਥੇ?
ਬਾਰਾਂ ਅੱਠ ਘੰਟੇ ਡਿਊਟੀ ਹੈ ਜੀ ਇੱਥੇ।
ਕਿੰਨੇ ਤੋਂ ਕਿੰਨੇ?
ਸਾਊਥ ਕੋਰੀਆ ਇਹ ਵੇ ਜੀ, ਪੰਪ ਬਣਾਇਆ ਕੰਪਨੀ ਨੇ ਸਾਊਥ ਕੋਰੀਆ ਨੇ।
ਸਾਊਥ ਕੋਰੀਆ ਕੰਪਨੀ ਹੈ।
ਅੱਠ ਵਜੇ ਤੋਂ ਚਾਰ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਡਿਊਟੀ ਹੈਗੀ।
ये व्लॉग में जरूर फेंकेगा, व्लॉग में जरूर फेंकेगा, ठीक है।
ਚਾਰ ਤੋਂ ਬਾਅਦ। हाँ ये हाँ व्लॉग में
कौन से व्लॉग?
ਬਿੱਲ ਨਿਕਾਲ ਦੇਣਾ
आएगा, आप ले लो चैनल चैनल
चैनल ले लो उस्ताद जी। कौन से व्लॉग में?
मेरा चैनल है ट्रैवल सिंह।
ट्रैवल सिंह, सही है। मेरा दोस्त कल कल गया हुआ है ना,
हाँ कैलगरी।
ਸਰ ਜੀ, ਸਾਡੇ ਅੰਗੂਠਾ ਇੰਜ ਕਰ,
कनाडा गया हुआ।
ਬਿੱਲ।
ਸਾਡੇ ਜ਼ਿਕ ਵਾਲੇ ਆ, ਸਾਡਾ ਕੈਸ਼ੀਅਰ ਹੈ ਸਰ ਜੀ, ਸਾਡੀ ਫੋਟੋ ਸੁੱਟ ਛੜਿਓ, ਲਾਈਕ ਕਰ ਛੱਡਣਗੇ ਲੋਕੀ।
ਬਸ ਆ ਜਾਣਾ, ਆ ਜਾਣਾ ਵਲੌਗ ਇਹ, ਤੁਸੀਂ ਚੈਨਲ ਲੈ ਲਓ, ਫੇਰ ਹੀ ਦੇਖੋਗੇ, ਚੈਨਲ ਤਾਂ ਲੈ ਲਓ।
ਇਹ ਤੁਹਾਡਾ ਵਲੌਗ 'ਚ ਆ ਜਾਣਾ, ਵੇਖ ਲੈਣਾ
ਖੈਰ, ਸਤਿ ਸ੍ਰੀ ਅਕਾਲ ਜੀ।
ਜੀ। ਮਿਹਰਬਾਨੀ, ਬਸ ਠੀਕ ਹੈ, ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਠੀਕ ਹੈ, ਡਾਲਰ ਮਿਲ ਗਿਆ, ਡਾਲਰ।
ਹਾਂ ਕਿੱਦਾਂ ਡਾਲਰ ਡਾਲਰੋ ਡਾਲਰ ਹੀ ਹੋ ਗਿਆ ਕੰਮ।
ਹਾਂ, ਫੋਟੋ ਖਿੱਚੋ ਜੀ ਭੂਆ ਦੇ ਨਾਲ।
ਹਾਂ ਭੂਆ ਭਤੀਜੇ ਦੀ ਫੋਟੋ ਖਿੱਚ ਗਏ।